ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਅਸੀਂ ਇੱਕ ਬਹੁਤ ਹੀ ਵਧੀਆ ਜਿਹੜਾ ਦਰਖਤ ਹੈਗਾ ਵਾ, ਆਯੁਰਵੈਦਿਕ ਦਰਖਤ ਮੰਨ ਲਓ ਇਹਨੂੰ ਅਸੀਂ, ਉਹਦੀ ਵੀਡੀਓ ਜਿਹੜੀ ਆ ਉਹ ਲੈ ਕੇ ਆਏ ਆ। ਤੇ ਇਹ ਮੈਂ ਬਿਲਕੁਲ ਕਲੋਜ਼ ਕੀਤਾ ਹੈ। ਇਹਦੇ ਪੱਤਿਆਂ ਤੋਂ ਤੁਸੀਂ ਆਪਣੇ ਕਮੈਂਟ ਰਾਹੀਂ ਦੱਸਣਾ ਹੈ ਕਿ ਇਹ ਕਿਸ ਜਿਹੜਾ ਫਲ ਹੈਗਾ ਵਾ ਉਹਦਾ ਬੂਟਾ ਹੈਗਾ ਏ। ਇਹ ਜਿਹੜਾ ਹੈਗਾ ਵਾ ਬੂਟਾ ਜਿਹੜਾ ਵਾ ਉਹ ਸਗਨਾਂ ਦਾ ਕੰਮ ਵੀ ਕਰਦਾ ਹੈ। ਜਦੋਂ ਕਿਸੇ ਦੇ ਬੱਚਾ ਹੁੰਦਾ ਹੈ ਜਾਂ ਵਿਆਹ ਹੁੰਦਾ ਹੈ ਤਾਂ ਉਹ ਬੂਹਿਆਂ ਦੇ ਉੱਪਰ ਜਿਹੜੇ ਬਾਹਰ ਜਿਹੜੇ ਸਰੀਂ ਹੁੰਦੇ ਉਹਨਾਂ ਦੇ ਬੂਹਿਆਂ ਦੇ ਬਾਹਰ ਪੱਤੇ ਵੀ ਜਿਹੜੇ ਇਹਨਾਂ ਦੇ ਬੰਨ੍ਹੇ ਜਾਂਦੇ ਆ ਸ਼ਗਨ ਵਜੋਂ। ਖਾਸ ਕਰਕੇ ਜਿਹੜਾ ਦਰਖਤ ਹੈਗਾ ਵਾ, ਇਹਦੇ ਜਿਹੜੇ ਫਲ ਲੱਗਦੇ ਨਾ, ਇਹ ਉਹ ਭਰ ਗਰਮੀ 'ਚ ਜਿਹੜੇ ਆ ਉਹ ਫਲ ਦਿੰਦੇ ਆ ਤੇ ਜਿਹੜਾ ਵਾ ਇਹ ਇਸ ਫਲ ਨੂੰ ਜਿਹੜਾ ਵਾ ਉਹ ਰਾਜਾ ਮੰਨਿਆ ਜਾਂਦਾ ਵਾ। ਹੁਣ ਤੇ ਤੁਸੀਂ ਸਮਝ ਹੀ ਜਾਓਗੇ ਕਿ ਇਹ ਜਿਹੜਾ ਰਾਜੇ ਸ਼ਬਦ ਤੋਂ ਫਲ ਦਾ ਰਾਜਾ ਜਿਹੜਾ ਵਾ, ਫਲ ਦਾ ਰਾਜਾ ਕਿਹੜਾ, ਕਿਹਨੂੰ ਅਸੀਂ ਮੰਨਦੇ ਆ ਫਲ ਦਾ ਰਾਜਾ। ਤੇ ਇਹ ਜਿਹੜਾ ਦਰਖਤ ਜਿਹੜਾ ਹੈਗਾ ਵਾ, ਇਹ ਵੀ ਇੱਕ ਆਯੁਰਵੈਦਿਕ ਦਰਖਤ ਹੀ ਮੰਨਿਆ ਗਿਆ, ਕਿਉਂਕਿ ਇਸ ਜਿਹੜਾ ਇਹ ਫਲ ਜਿਹੜਾ ਹੈਗਾ ਵਾ, ਇਹਦੇ ਵਿੱਚ ਵਿਟਾਮਿਨ ਏ, ਸੀ ਕਾਫੀ ਵੀ ਜਿਹੜੇ ਹੈਗੇ ਆ ਇਹਦੇ ਵਿੱਚ ਔਸ਼ਧੀ ਭਰਪੂਰ ਜਿਹੜਾ ਹੈਗਾ ਇਹ ਬੂਟਾ ਹੈਗਾ ਏ। ਤੇ ਤੁਸੀਂ ਪੱਤਿਆਂ ਦੇ ਰਾਹੀਂ ਜਿਹੜਾ ਵਾ ਉਹ ਪੱਤਿਆਂ ਤੋਂ ਗੈਸ ਕਰਨਾ ਵਾ ਕਿ ਇਹ ਬੂਟਾ ਜਿਹੜਾ ਹੈਗਾ ਵਾ ਕਿਸ ਫਲ ਦਾ ਜਿਹੜਾ ਬੂਟਾ ਹੈਗਾ ਏ, ਦਰਖਤ ਜਿਹੜਾ ਕਿਹੜਾ ਕਿਸ ਚੀਜ਼ ਦਾ ਦਰਖਤ ਹੈਗਾ ਏ। ਸੰਘਣੀ ਛਾਂ ਵੀ ਦਿੰਦਾ ਏ, ਭਰ ਗਰਮੀ ਦੇ ਵਿੱਚ ਖਾਣ ਨੂੰ ਬਹੁਤ ਹੀ ਵਧੀਆ ਵਧੀਆ ਜਿਹੜਾ ਚੀਜ਼ ਵੀ ਦਿੰਦਾ ਏ। ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ।